ਨਹਿਰ 'ਚ ਪਿਆ ਪਾੜ ਅਤੇ ਬੇਬਸ ਖੜੇ ਕਿਸਾਨ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇਸ ਪਾੜ ਨੂੰ ਪੂਰਨ ਲਈ ਪ੍ਰਸ਼ਾਸਨ ਹੱਥ ਪੈਰ ਮਾਰੇਗਾ। ਤਸਵੀਰਾਂ ਅਜਨਾਲਾ ਦੇ ਪਿੰਡ ਬੋਲੀਆਂ ਨਜ਼ਦੀਕ ਲੰਘਦੀ ਨਹਿਰ ਦੀਆਂ ਨੇ, ਜਿੱਥੇ ਨਹਿਰ ਦੇ ਵਿੱਚ ਪਾੜ ਪੈਣ ਕਰਕੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਨਹਿਰ ਵਿੱਚ ਪਾੜ ਪੈਣ ਕਰਕੇ ਕਿਸਾਨਾਂ ਦੀਆਂ ਪਨੀਰੀਆਂ ਬਰਬਾਦ ਹੋ ਗਈਆਂ ਨੇ। ਪਾਣੀ ਦੀਆਂ ਮੋਟਰਾਂ ਦੇ ਬੋਰਾਂ ਵਿੱਚ ਪਾਣੀ ਚਲਾ ਗਿਆ ਹੈ। ਲੋਕਾਂ ਦੇ ਘਰਾਂ ਤੱਕ ਵੀ ਪਾਣੀ ਪਹੁੰਚਣ ਲੱਗਾ ਹੈ, ਜਿਸ ਕਰਕੇ ਵੱਡਾ ਨੁਕਸਾਨ ਹੋਇਆ ਹੈ ਅਤੇ ਕਿਸਾਨਾਂ ਅੰਦਰ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰ ਵਿੱਚ ਪਾੜ ਪੈਣ ਦਾ ਮੁੱਖ ਕਾਰਨ ਨਹਿਰ ਦੀ ਸਮੇਂ ਸਿਰ ਸਫਾਈ ਨਾ ਹੋਣਾ ਹੈ। ਉਹਨਾਂ ਨੇ ਕਿਹਾ ਹੈ ਕਿ ਨਹਿਰੀ ਵਿਭਾਗ ਦੀ ਨਲਾਇਕੀ ਕਰਕੇ ਕਿਸਾਨਾਂ ਨੂੰ ਇਹ ਵੱਡਾ ਨੁਕਸਾਨ ਝੱਲਣਾ ਪਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਪਾੜ ਨੂੰ ਬੰਦ ਕੀਤਾ ਜਾਵੇ ਅਤੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਕਿਸਾਨਾਂ ਨੇ ਨਾਲ ਹੀ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਜ਼ਮੀਨ ਪਿੰਡ ਬੋਹਲੀਆਂ ਵਿੱਚ ਹੈ, ਜਿਸ ਦਾ ਬੁਰਜੀ ਨੰਬਰ ਇੱਕ ਸੌ ਪੰਜ ਤੇ ਇੱਕ ਸੌ ਛੇ ਦੇ ਵਿਚਕਾਰ ਇਹ ਪੈਂਦੀ ਹੈ ਜੀ ਨਹਿਰੀ ਪਾਣੀ, ਚੁਗਾਵਾਂ ਰੋਡ ਨਾਲਾ, ਪਿੰਡ ਬੋਹਲੀਆਂ। ਇਹ ਨਹਿਰੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਕੱਲ ਜੋ ਪਾਣੀ ਆਇਆ ਹੈ, Bhagwant Mann ਸਰਕਾਰ ਨੇ ਕਿਹਾ ਸੀ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਪਾਣੀ ਦਿੱਤਾ ਜਾਵੇਗਾ, ਪਰ ਸਾਨੂੰ ਸਾਰਾ ਗੰਦ ਦਿੱਤਾ ਗਿਆ ਹੈ, ਜੋ ਜਿੰਨਾ ਗੰਦ ਆਣ ਕੇ ਨਹਿਰ ਦੇ ਵਿੱਚ ਅੜ ਗਿਆ ਪੁਲ ਦੇ ਥੱਲੇ, ਜੋ ਚੁਗਾਵਾਂ ਰੋਡ ਜਾਂਦਾ ਹੈ ਨਾਲੇ ਤੋਂ। ਸੋਲਾਂ ਛੇ ਚੌਵੀ ਦਿਨ ਰਾਤ ਸਾਢੇ ਦਸ ਵਜੇ ਦੀ ਗੱਲ ਹੈ ਜੀ, ਨਹਿਰ ਰੁੜ ਗਈ ਆ। ਅੱਜ ਸਤਾਰਾਂ ਤਰੀਕ ਹੋ ਗਈ, ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਦਸ ਵਜ ਚੱਲਿਆ, ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਆਇਆ। ਸਾਨੂੰ ਕਿਸਾਨਾਂ ਨੂੰ ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਕਾਰਵਾਈ ਕਰਕੇ, ਕਾਨੂੰਨੀ ਕਾਰਵਾਈ ਕਰਕੇ ਸਾਰਾ ਰਿਕਾਰਡ ਚੈੱਕ ਕੀਤਾ ਜਾਵੇ। ਜੇ ਤੇ ਸਫਾਈ ਦੇ ਪੈਸੇ ਮਹਿਕਮੇ ਨੇ ਪਾਏ ਆ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਅਫਸਰ ਡਿਸਮਿਸ ਕੀਤਾ ਜਾਵੇ ਜਿਸ ਅਫਸਰ ਨੇ ਇਹ ਪੈਸੇ ਲਏ ਆ। ਸਾਡਾ ਨੁਕਸਾਨ ਵੇਖੋ, ਇੱਧਰ ਸਾਰਾ ਦਿਖਾਇਓ ਤੁਸੀਂ, ਪਨੀਰੀਆਂ ਡੁੱਬ ਗਈਆਂ। ਇਹ ਮੇਰੇ ਵੀਰ ਦੇ ਬੰਦੇ ਹੁਣ ਆਏ ਮੁੜੇ ਨੇ, ਜਿਨ੍ਹਾਂ ਨੇ ਝੋਨਾ ਲਾਉਣਾ ਸੀ, ਕੱਦੂ ਕੀਤਾ ਵਿਚਾਰੇ ਦੇ ਵਿੱਚ ਸਾਰਾ ਡੁੱਬ ਗਿਆ, ਤੂੜੀ ਖਰਾਬ ਹੋ ਗਈ, ਘਰ ਦੇ ਲਾਗੇ ਫੁੱਟ ਫੁੱਟ ਪਾਣੀ ਖਲੋਤਾ ਹੈ, ਨੀਹਾਂ ਬਹਿਣ ਦਾ ਡਰ ਆ, ਪਨੀਰੀਆਂ ਸਾਰੀਆਂ ਖਰਾਬ ਹੋ ਗਈਆਂ। ਆ ਮੇਰੇ ਵੀਰ ਇੱਥੇ ਆਏ, ਇਹਨਾਂ ਠੇਕੇ ਤੇ ਪੈਲੀ ਲਈ ਆ ਜੀ ਸੱਠ ਹਜ਼ਾਰ ਰੁਪਏ ਦੇ ਹਿਸਾਬ ਨਾਲ, ਇਹਨਾਂ ਪਨੀਰੀ ਬੀਜੀ ਸਾਰੀ ਡੁੱਬ ਗਈ ਆ। ਅਸੀਂ ਪੰਜਾਬ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਸਰਕਾਰ ਦਾ ਨੁਕਸਾਨ ਵੇਖੋ ਕਿੰਨਾ ਆਇਆ, ਪੱਕੀ ਬਣੀ ਨਹਿਰ ਜੇ ਮਟੀਰੀਅਲ ਵੀ ਮਾੜਾ ਲਾਇਆ, ਜਿਸ ਤਰ੍ਹਾਂ ਨਹਿਰ ਰੁੜ ਗਈ ਉਸ ਜਾਬ ਦਾ ਮਟੀਰੀਅਲ ਸਹੀ ਨਹੀਂ ਲੱਗਾ। ਅਸੀਂ ਇਹੋ ਹੀ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ, ਖਾਸ ਕਰਕੇ ਨਹਿਰੀ ਵਿਭਾਗ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ। ਅਸੀਂ ਸਾਰੇ ਹੀ ਚਿੱਠੀਆਂ ਕੱਢਾਂ।
ਇਕੱਲੇ ਕਿਸਾਨ ਹੀ ਨਹੀਂ, ਸਿਆਸੀ ਆਗੂਆਂ ਨੇ ਵੀ ਨਹਿਰੀ ਵਿਭਾਗ ਦੀ ਨਲਾਇਕੀ ਦੀ ਗੱਲ ਕਬੂਲੀ ਹੈ। ਆਮ ਆਦਮੀ ਪਾਰਟੀ ਦੇ ਆਗੂ ਨੇ ਕਿਹਾ ਹੈ ਕਿ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਨਹਿਰ ਦੀ ਸਫਾਈ ਨਹੀਂ ਕਰਵਾਈ, ਜਿਸ ਕਰਕੇ ਇਹ ਨੁਕਸਾਨ ਹੋਇਆ।
ਇੱਥੇ ਜੋ ਨਹਿਰ ਟੁੱਟੀ ਆ, ਮੈਂ ਇਹ ਗੱਲ ਨੋਟ ਕੀਤੀ ਆ ਵੀ ਜੋ ਸਰਕਾਰਾਂ ਨੇ ਉਹ ਸਾ ਕਿਸਾਨਾਂ ਵਾਸਤੇ ਬੜਾ ਚੰਗਾ ਕਰਦੀਆਂ ਨੇ। Bhagwant Mann ਸਰਕਾਰ ਬੜਾ ਵਧੀਆ ਕਰ ਰਹੀ ਹੈ ਵੀ ਕਿਸਾਨਾਂ ਨੂੰ ਪਾਣੀ ਨਹਿਰੀ ਮਿਲੇ ਤੇ ਬਿਜਲੀ ਦੀ ਖਪਤ ਵੀ ਘਟੇ ਤੇ ਇੱਕ ਜਿਹੜਾ ਧਰਤੀ ਹੇਠਲਾ ਪਾਣੀ ਉਹਦੀ ਵੀ ਬਚਤ ਹੋਵੇ।
ਪਰ ਕੀ ਆ ਵੀ ਜਿਹੜਾ ਸਾਡਾ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਨਾ, ਇਹ ਸਰਕਾਰ ਨੂੰ ਫੇਲ ਕਰਨ ਤੇ ਤੁਲਿਆ ਹੋਇਆ ਵਾ। ਇਹਨਾਂ ਨੇ ਹੁਣ ਜਿਹੜੀ ਇਹਦੀ ਸਫਾਈ ਆ ਉਹਦੇ ਪੈਸੇ ਸਾਰੇ ਰਗੜ ਲਏ ਨੇ, ਪਰ ਇਹ ਆ ਵੀ ਨਹਿਰ ਦੀ ਸਫਾਈ ਨਹੀਂ ਕੀਤੀ। ਪੁਲ ਚੋਕ ਹੋਣ ਦੇ ਕਾਰਨ ਨਹਿਰ ਟੁੱਟ ਗਈ ਆ। ਨਹਿਰ ਟੁੱਟਣ ਦੇ ਕਾਰਨ ਤੁਸੀਂ ਵੇਖ ਸਕਦੇ ਜੇ ਵੀ ਮੋਟਰਾਂ ਜਿਹੜੀਆਂ ਬੋਰ ਨੇ ਉਹ ਖਰਾਬ ਹੋ ਗਏ ਨੇ, ਫਿਰ ਪਨੀਰੀਆਂ ਖਰਾਬ ਹੋ ਗਈਆਂ ਨੇ, ਜਿਨ੍ਹਾਂ ਕੋਲ ਝੋਨਾ ਲਾਉਣਾ ਸਾਰੀ ਪੈਲੀ ਜਿਹੜੀ ਲੈਵਲ ਕੀਤੀ ਉਹ ਸਾਰੀ ਖਰਾਬ ਹੋ ਗਈ ਹੈ, ਘਰਾਂ 'ਚ ਪਾਣੀ ਵੜ ਗਿਆ। ਇਹ ਸਾਰਾ ਕਸੂਰ ਜਿਹੜਾ ਹੈਗਾ ਥੱਲੇ ਮਹਿਕਮਾ ਇਹਨਾਂ ਦਾ ਵਾ, ਕਿਉਂਕਿ ਇਹ ਤਨਖਾਹਾਂ ਦੇ ਆਂਦੇ ਸਾਨੂੰ ਡੇਢ ਡੇਢ ਦੋ ਦੋ ਲੱਖ ਦਿਓ, ਪਰ ਅਸੀਂ ਕਰਕੇ ਕੱਖ ਨਹੀਂ ਦੇਣਾ ਸਰਕਾਰ ਨੂੰ। ਸਰਕਾਰ ਦੇ ਜਿੰਨੇ ਪਲਾਨ ਆ ਸਾਰੇ ਫੇਲ ਕਰ ਦਿੰਦੀਆਂ ਨੇ ਤੇ ਉਹਦਾ ਮੁੜ ਕੇ ਅਸਰ ਜਿਹੜਾ ਬਾਅਦ 'ਚ ਤੁਸੀਂ ਵੇਖ ਸਕਦੇ ਜੇ ਲੋਕਾਂ ਦੇ ਵਿੱਚ ਰੋਸ ਪੈਦਾ ਹੁੰਦਾ ਸਰਕਾਰ ਬਾਰੇ।
ਬਾਰਾਂ ਘੰਟੇ ਤੋਂ ਉੱਪਰ ਸਮਾਂ ਹੋ ਗਿਆ, ਤੁਸੀਂ ਦੱਸਿਆ ਅਧਿਕਾਰੀ?
ਬਾਰਾਂ ਘੰਟੇ ਤੋਂ ਉੱਤੇ ਸਮਾਂ ਹੋ ਚੁੱਕਾ ਆ, ਹਾਲੇ ਤੱਕ ਕੋਈ ਮਹਿਕਮੇ ਵਾਲਾ ਨਹੀਂ ਹਾਲੇ ਤੱਕ ਪਹੁੰਚਿਆ। ਤੁਸੀਂ ਵੇਖ ਸਕਦੇ ਜੇ ਵੀ ਇੱਥੇ ਨਹਿਰੀ ਮਹਿਕਮੇ ਤੇ ਕਿਸੇ ਨੇ ਚਾਰ ਇੰਚੀ ਦਾ ਪੈਪ ਲਾਇਆ ਹੋਵੇ ਤੇ ਰਾਤ ਵੀ ਆ ਜਾਂਦੇ ਬਾਰਾਂ ਵਜੇ ਉਹਦਾ ਪੈਪ ਦੇ ਉੱਤੇ ਜੁਰਮਾਨਾ ਕਰਨ, ਉਹਦੇ ਕੋ ਮੰਨ ਲਓ ਵੀ ਵੱਢੀ ਲੈਣ ਵਾਸਤੇ। ਪਰ ਐਡੀ ਵੱਡੀ ਨਹਿਰ ਟੁੱਟ ਗਈ ਆ, ਇੰਨਾ ਪਾਣੀ ਦਾ ਲਾਸ ਹੋ ਗਿਆ, ਹੁਣ ਇੰਨਾ ਕਿੰਨੇ ਕਿੱਲਿਆਂ ਨੂੰ ਜ਼ਮੀਨ ਨੂੰ ਸਿੰਚਾਈ ਹੋਣੀ ਸੀ ਪਾਣੀ ਦੀ, ਪਰ ਹਾਲੇ ਤੱਕ ਕੋਈ ਬੰਦਾ ਨਹੀਂ ਇੱਥੇ ਪਹੁੰਚਿਆ, ਨਾ ਕੋਈ ਕਿਸੇ ਨੇ ਕੋਈ ਕਾਰਵਾਈ ਕੀਤੀ ਹੈ, ਨਾ ਲੈਣਾ ਦੇਣਾ। ਪਿੱਛੋਂ ਪੂਰਾ ਫੁੱਲ ਪਾਣੀ ਹਾਲੇ ਤੱਕ ਆ ਰਿਹਾ ਵਾ।
ਹਾਲਾਂਕਿ ਨਹਿਰੀ ਵਿਭਾਗ ਦੇ ਜੇਈ ਗੁਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਸੱਤ ਲੱਖ ਰੁਪਏ ਖਰਚ ਕਰਕੇ ਨਹਿਰ ਦੀ ਸਫਾਈ ਕਰਵਾਈ ਹੈ। ਨਾਲ ਹੀ ਭਰੋਸਾ ਦਿੱਤਾ ਹੈ ਕਿ ਜਲਦ ਤੋਂ ਜਲਦ ਮਿੱਟੀ ਦੇ ਤੋੜਿਆਂ ਨਾਲ ਨਹਿਰ ਦੇ ਪਏ ਪਾੜ ਨੂੰ ਬੰਦ ਕੀਤਾ ਜਾ ਰਿਹਾ ਹੈ ਅਤੇ ਪਿੱਛੋਂ ਪਾਣੀ ਵੀ ਘੱਟ ਕੀਤਾ ਜਾ ਰਿਹਾ ਹੈ।
ਪ੍ਰਬੰਧ ਭਾਜੀ ਆਪਾਂ ਅ, ਮਿੱਟੀ ਦਾ ਪ੍ਰਬੰਧ ਕਰ ਲ- ਕਰ ਚੁੱਕੇ ਹਾਂ ਜੀ, ਤੇ ਮਿੱਟੀ ਇੱਥੇ ਆ ਰਹੀ ਆ, ਬਸ ਟਰਾਲੀਆਂ ਭਰ ਕੇ ਆ ਰਹੀ ਆ। ਬੋਰੀਆਂ ਦਾ ਪ੍ਰਬੰਧ ਕਰ ਲਿਆ, ਬੋਰੀਆਂ ਭਰ ਕੇ ਆਪਾਂ ਇੱਥੇ ਲਗਾਉਣ ਲੱਗੇ ਹਾਂ।
ਕਾਰਨ ਕੀ ਭਾਜੀ ਇਹਦਾ?
ਕਾਰਨ ਭਾਜੀ ਇਹ ਹੈ ਵੀ ਨਹਿਰ ਪਹਿਲੇ ਦਿਨ ਚੱਲੀ ਸੀ ਤੇ ਪਿੱਛੋਂ ਸਾਰਾ ਜਿਹੜਾ ਕਚਰਾ ਨਹਿਰ ਦੇ ਵਿੱਚ ਜਿਹੜਾ ਇਕੱਠਾ ਹੋਇਆ ਸੀ, ਜਿਹੜਾ ਮਤਲਬ ਅੱਗ ਲਾ ਕੇ ਜਾਂ ਕੋਈ ਵੀ ਜਿਹੜਾ ਛਾਪੇ ਵਗੈਰਾ ਸਾਰੇ ਉਹਨਾਂ ਦੀ ਡਾਫ ਲੱਗਣ ਦੇ ਕਰਕੇ।
ਪਿੰਡ ਵਾਸੀਆਂ ਦਾ ਕਹਿਣਾ ਕਿ ਰਾਤੀ ਦਸ ਵਜੇ ਦੀ ਕੰਪਲੇਂਟ ਕੀਤੀ ਗਈ ਹੈ ਤਾਂ ਬਾਰਾਂ ਘੰਟੇ ਹੋ ਚੁੱਕੇ ਆ, ਤੁਸੀਂ ਹੁਣ ਪਹੁੰਚੇ।
ਭਾਜੀ ਇਹਦੇ ਵਿੱਚ ਆਪਾਂ ਪਿੱਛੋਂ ਨਹਿਰ ਬੰਦ ਕਰ ਚੁੱਕੇ ਸੀ ਤੇ ਇੱਕ ਐਸਕੇਪ ਬਣੀ ਆ ਜੀ ਬਾਨਵੇਂ ਬੁਰਜੀ ਦੇ ਉੱਪਰ, ਉਸ ਨੂੰ ਚਲਾ ਦਿੱਤਾ ਗਿਆ ਸੀ ਤੇ ਪਾਣੀ ਜ਼ਿਆਦਾ ਹੋਣ ਦੇ ਕਾਰਨ ਪਾਣੀ ਇੱਥੇ ਫਿਰ।
ਕਿਸਾਨਾਂ ਦਾ ਦੋਸ਼ ਹੈ ਕਿ ਸਹੀ ਸਮੇਂ ਸਫਾਈ ਨਹੀਂ ਹੋਈ ਤੇ ਤਾਂ ਕਿ ਦਾਗ ਲੱਗਣ ਕਰਕੇ ਪੁਲ ਦੇ ਵਿੱਚ ਤੇ ਸਾਰਾ ਹੋਇਆ।
ਉਹਨਾਂ ਦੁਆਰਾ ਮਟੀਰੀਅਲ ਵੀ ਦਿਖਾਇਆ ਗਿਆ ਜਿਹੜਾ ਅੱਜ ਵੀ ਵਿੱਚ ਮੌਜੂਦ।
ਮਟੀਰੀਅਲ ਭਾਜੀ ਇਹ ਉਹੀ ਆ ਜਿਹੜਾ ਮਤਲਬ ਪਿੱਛੋਂ ਰੋੜ ਰੋੜ ਕੇ ਆਇਆ ਜੇ। ਬਾਕੀ ਸਫਾਈ ਆਪਣੇ ਕੋਲ ਆਪਾਂ ਮਹਿਕਮੇ ਦੇ ਥਰੂ, ਮਨਰੇਗਾ ਦੇ ਥਰੂ ਸਫਾਈ ਕਰਵਾਈ ਹੋਈ ਹੈ ਇਸ ਸੀਜ਼ਨ ਦੇ ਵਿੱਚ ਕਰਵਾਈ।
ਇਸ ਇਸ ਸੀਜ਼ਨ ਕਰਵਾਈ? ਕਿੰਨਾ ਖਰਚਾ ਲੱਗਿਆ ਇਸ ਨਹਿਰ ਦੀ ਸਫਾਈ ਤੇ?
ਇਹ ਸਰ ਆਪਾਂ ਕੋਈ ਇਹ ਬਲਾਕ ਵਾਈਜ਼ ਹੁੰਦੀ ਆ ਜੀ, ਪਿੱਛੇ ਜਿਹੜੀ ਆਪਾਂ ਫਤਿਹਗੜ੍ਹ ਬਲਾਕ ਦੀ ਕਰਵਾਈ ਸੀ ਅੱਗੇ।
ਗਲਤੀ ਕਿਸੇ ਦੀ ਵੀ ਹੋਵੇ, ਪਰ ਨੁਕਸਾਨ ਕਿਸਾਨਾਂ ਦਾ ਹੋਇਆ ਹੈ, ਜਿਸ ਕਰਕੇ ਕਿਸਾਨ ਖਫਾ ਨੇ ਅਤੇ ਸਰਕਾਰ ਤੋਂ ਨਹਿਰੀ ਵਿਭਾਗ ਦੇ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ।